ਭਾਬੀ, ਭਾਬੀ,
ਹਾਂ ਸੰਜੂ।
ਚਾਹ ਬਣੀ ਕਿ ਨਹੀਂ ਹਲੇ?
ਨਹੀਂ, ਅਜੇ ਬਣੀ ਨਹੀਂ, ਬਣਦੀ ਪਈ ਆ।
ਜਾਓ ਛੇਤੀ ਛੇਤੀ ਚਾਹ ਲਿਆਓ, ਮੈਂ ਜਾਣਾ ਕਿਤੇ। ਮੈਂ ਮੂੰਹ ਧੋ ਕੇ ਵੀ ਆ ਗਿਆ ਤੇ ਇਹਨਾਂ ਦੀ ਹਲੇ ਚਾਹ ਨਹੀਂ ਆਈ। ਉਹ ਭਾਬੀ, ਬਣੀ ਚਾਹ ਕਿ ਨਹੀਂ ਹਲੇ?
ਬਣ ਗਈ ਆ, ਲੈ। ਜਦੋਂ ਕਿਤੇ ਜਾਣਾ ਹੁੰਦਾ ਨਾ, ਪੰਜ ਮਿੰਟ ਪਹਿਲਾਂ ਉੱਠ ਪਿਆ ਕਰ। ਹਾਂ।
ਕੁਛ ਹੈ ਨਹੀਂ ਖਾਣ ਨੂੰ ਅੰਦਰ?
ਕੀ ਖਾਣਾ ਆ?
ਚਲੋ ਰਹਿਣ ਦੋ ਫਿਰ। ਹੂੰ, ਮੇਰਾ ਹੀ ਮਿੱਠਾ ਕੀਤਾ ਵਿੱਚ, ਬੰਦਾ ਪੁੱਛੇ ਇੰਨਾ ਮਿੱਠਾ ਪਾਈਦਾ।
ਹਾਂ ਵੇਖ ਸੰਜੂ ਦੇ ਕੰਮ, ਕੋਈ ਕੰਮ ਤੇ ਚੱਜ ਨਾਲ ਕਰਨਾ ਹੀ ਨਹੀਂ ਨਾ। ਕੈਂਚੀ ਵੀ ਕਿੱਥੇ ਰੱਖੀ ਆ?
ਭਾਬੀ।
ਹਾਂ।
ਰੋਟੀ ਬਣੀ ਆ ਕਿ ਨਹੀਂ?
ਬਣੀ ਆ, ਮੈਂ ਲਿਆ ਦਿੰਨੀ ਆ।
ਲਿਆ ਦਿਓ ਫਿਰ, ਕਿੰਨਾ ਟਾਈਮ ਹੋ ਗਿਆ, ਮੈਂ ਜਾਣਾ ਕਿਤੇ।
ਆ ਲੈ ਰੋਟੀ।
ਉਹ ਆ ਕੀ ਬਣਾਇਆ ਜੇ?
ਰੋਟੀ ਬਣਾਈ, ਹੋਰ ਕੀ ਬਣਾਉਣਾ?
ਤੁਹਾਨੂੰ ਪਤਾ ਤੇ ਐ ਸਵੇਰੇ ਮੈਂ ਨਹੀਂ ਸਬਜ਼ੀ ਨਾਲ ਰੋਟੀ ਖਾਂਦਾ, ਮੈਂ ਆਲੂ ਵਾਲੀ ਰੋਟੀ ਖਾਣਾ ਵਾਂ। ਫੇਰ ਤੁਸੀਂ ਸਬਜ਼ੀ ਨਾਲ ਲੈ ਆਏ ਜੇ।
ਤੇ ਸੰਜੂ, ਰੋਜ਼ ਬਣਦੇ ਪਰੌਂਠੇ ਰੋਜ਼ ਰੋਜ਼? ਇੱਕ ਦਿਨ ਨਾਗਾ ਵੀ ਕਿਤੇ ਕਰ ਲਿਆ ਕਰ, ਗਰਮੀ ਵੇਖ ਉੱਤੋਂ ਕਿੰਨੀ ਆ।
ਇਹਦੇ ਵਿੱਚ ਵੀ ਤੇ ਆਲੂ ਪਾਇਆ ਹੀ ਆ ਨਾ ਤੁਸੀਂ, ਤੇ ਜੇ ਦੋ ਰੋਟੀਆਂ ਲਾ ਦਿੰਦੇ ਆਲੂ ਵਾਲੀਆਂ ਫਿਰ ਕੀ ਹੋ ਜਾਣਾ ਸੀ? ਤੁਹਾਨੂੰ ਪਤਾ ਹੀ ਆ ਘਰ 'ਚ ਇਕੱਲਾ ਮੈਂ ਖਾਣਾ ਵਾਂ, ਤੇ ਫਿਰ ਵੀ ਤੁਸੀਂ ਚੁੱਕ ਕੇ ਲੈ ਆਏ ਸਬਜ਼ੀ ਤੇ ਫੁਲਕਾ। ਜਾਓ ਲੈ ਜਾਓ, ਮੈਂ ਵੀ ਨਹੀਂ ਖਾਣੀ ਫਿਰ।
ਤੇ ਨਾ ਖਾ ਫਿਰ, ਮੇਰੇ ਕੋਲ ਨਹੀਂ ਪਰੌਂਠੇ ਬਣਦੇ ਹੈਗੇ, ਨਾਲੇ ਮੈਨੂੰ ਹੋਰ ਵੀ ਕੰਮ ਆ, ਮੈਂ ਰਸੋਈ 'ਚ ਨਹੀਂ ਲੱਗੀ ਰਹਿਣਾ ਬਾਰਾਂ ਵਜੇ ਤੱਕ।
ਨਹੀਂ ਨਾ ਬਣਦੇ ਜੇ ਫਿਰ ਚੱਲਿਆ ਮੈਂ ਮੰਮੀ ਕੋ, ਆਪੇ ਮੰਮੀ ਮੈਨੂੰ ਦੋ ਰੋਟੀਆਂ ਲਾ ਦੂਗੀ ਆਲੂ ਵਾਲੀਆਂ।
ਜਾ ਚੱਲ ਜਾ।
ਤੁਹਾਡਾ ਰੋਜ਼ ਦਾ ਹੀ ਹਾਲ ਆ।
ਜਾਰੇ ਨਖਰੇ ਹੁੰਦੇ ਆ।
ਮੰਮੀ।
ਕੀ ਹੋਇਆ ਆ?
ਇਹਨਾਂ ਵੇਲਾ ਕੀ ਕੀਤਾ ਈ? ਇਹਨਾਂ ਨੂੰ ਚੰਗਾ ਭਲਾ ਪਤਾ ਨਾ ਮੈਂ ਆਲੂ ਵਾਲਾ ਪਰੌਂਠਾ ਖਾਣਾ ਸਵੇਰੇ ਸਵੇਰੇ, ਤੇ ਮੇਰੇ ਮੱਥੇ ਇੱਕ ਰੋਟੀ ਤੇ ਨਾਲ ਉਹ ਬੈਂਗਰਾਂ ਦੀ ਸਬਜ਼ੀ ਮਾਰਤੀ ਉਹ।
ਅੱਛਾ, ਇਹਨਾਂ ਨੂੰ ਮੈਂ ਬੜੀ ਵਾਰੀ ਕਿਹਾ ਆ ਵੀ ਉਹਨੂੰ ਨਾ ਆਲੂ ਵਾਲੇ ਪਰੌਂਠੇ ਬਣਾ ਦਿਆ ਕਰੋ ਸਵੇਰੇ ਸਵੇਰੇ।
ਉਤੋਂ ਭਾਬੀ ਕਹਿੰਦੀ ਜਾ ਜਿਹਨੂੰ ਕਹਿਣਾ ਕਹਿ ਦੇ, ਮੇਰੇ ਕੋਲ ਨਹੀਂ ਬਣਦੇ ਬੁੰਦੇ।
ਫੜਾਈ ਕਿੰਨੇ ਸੀ ਤੈਨੂੰ ਰੋਟੀ?
ਸੰਦੀਪ ਭਾਬੀ ਨੇ ਫੜਾਈ ਆ। ਇਹ ਮੇਰੇ ਸਾਹਮਣੇ ਹੋਰ ਆ ਤੇ ਤੇਰੇ ਸਾਹਮਣੇ ਹੋਰ ਆ। ਤੇ ਮੰਮੀ ਸਵੇਰੇ ਚਾਹ ਮੰਗਾ ਨਾ ਇਹਨਾਂ ਕੋ ਤੇ ਮਿੱਠਾ ਜ਼ਹਿਰ ਕਰ ਦਿੰਦੀਆਂ ਵਿੱਚ ਜਾਣ ਬੁੱਝ ਕੇ।
ਸੰਜੂ, ਜਾ ਤੂੰ ਅੰਦਰ ਜਾ ਕੇ ਬਹਿ, ਹੁਣੇ ਬਣਵਾ ਕੇ ਦਿੰਨੀ ਆ ਇਹਨਾਂ ਕੋ ਮੈਂ ਰੋਟੀ ਤੈਨੂੰ।
ਉਹ ਮੰਮੀ ਮੈਂ ਨਹੀਂ ਖਾਣੀ ਖੁਣੀ, ਮੈਂ ਸਾਰੀ ਦਿਹਾੜੀ ਭੁੱਖਾ ਰਹਿ ਲਾਂਗਾ, ਪਰ ਹੁਣ ਨਹੀਂ ਮੈਂ ਖਾਣੀ।
ਕੋਈ ਗੱਲ ਨਹੀਂ, ਕਿਉਂ ਨਹੀਂ ਖਾਣੀ ਹੈਗੀ? ਸੰਦੀਪ, ਗੱਲ ਸੁਣੋ ਨੀ ਇੱਧਰ ਮੇਰੀ।
ਹਾਂਜੀ ਮੰਮੀ।
ਸੰਦੀਪ, ਸੰਜੂ ਨੂੰ ਆਲੂ ਵਾਲੀ ਰੋਟੀ ਕਿਉਂ ਨਹੀਂ ਬਣਾ ਕੇ ਦਿੱਤੀ ਤੁਸੀਂ?
ਤੇ ਫਿਰ ਕੀ ਹੋ ਗਿਆ ਮੰਮੀ, ਜੇ ਇੱਕ ਦਿਨ ਕਿਤੇ ਸਿੰਪਲ ਰੋਟੀ ਖਾ ਲੂਗਾ ਤੇ ਰੋਜ਼ ਆਲੂ ਵਾਲੇ ਪਰਾਂਠੇ ਮੰਗਦਾ ਵਾ।
ਨਹੀਂ, ਜਦੋਂ ਤੁਹਾਨੂੰ ਪਤਾ ਵੀ ਉਹ ਖਾਂਦਾ ਹੀ ਆਲੂ ਵਾਲੇ ਪਰੌਂਠੇ ਆ ਤੇ ਕਿਉਂ ਨਹੀਂ ਬਣਾ ਕੇ ਦਿੱਤੀ? ਆਂਦਾ ਆਲੂ ਬੈਂਗਣ ਦੀ ਸਬਜ਼ੀ ਤੇ ਸੜੀ ਜੀ ਰੋਟੀ ਮੱਥੇ ਮਾਰ ਦਿੱਤੀ ਉਹਦੇ।
ਤੇ ਇੰਨੀ ਗਰਮੀ 'ਚ ਮੰਮੀ ਬਣਦੇ, ਤੁਹਾਨੂੰ ਵੀ ਪਤਾ ਕਿੰਨੀ ਗਰਮੀ ਆ, ਰੋਜ਼ ਨਹੀਂ ਬਣਦੇ ਆਲੂ ਵਾਲੇ ਪਰੌਂਠੇ। ਜੇ ਕੱਲ ਨੂੰ ਮੰਨ ਲਓ ਕਿਤੇ ਵਾਂਢੇ ਵੁੰਡੇ ਗਿਆ ਤੇ ਉੱਥੇ ਵੀ ਆਲੂ ਵਾਲੇ ਪਰੌਂਠੇ ਮੰਗੂਗਾ। ਉਹਦੀ ਆਦਤ ਬਦਲੋ ਹਾਂ ਤੁਸੀਂ।
ਨਹੀਂ, ਕਿਉਂ ਆਦਤ ਬਦਲੋ? ਉਹ ਸ਼ੁਰੂ ਤੋਂ ਖਾਂਦਾ ਆ, ਤੁਹਾਨੂੰ ਨਹੀਂ ਪਤਾ? ਨਹੀਂ, ਦੋ ਜਾਣੀਆਂ ਤੁਸੀਂ ਬਣਾਉਣ ਵਾਲੀਆਂ, ਕੱਲਾ ਉਹ ਖਾਣ ਵਾਲਾ, ਤੁਹਾਡੇ ਕੋਲ ਉਹਦੀ ਰੋਟੀ ਵੀ ਨਹੀਂ ਬਣਦੀ। ਘਰ ਵਾਲੇ ਤੁਹਾਡੇ ਬਾਹਰ ਬੈਠੇ ਆ।
ਚਲੋ ਠੀਕ ਹੈ, ਬਣਾ ਦਿੰਨੀ ਪਰੌਂਠੇ ਉਹਨੂੰ ਮੈਂ।
ਬਣਾ ਕੇ ਦੇ ਫਿਰ।
ਸੰਦੀਪ, ਕੀ ਹੋਇਆ ਵਾ? ਹੁਣ ਕੀ ਕਰਨੇ ਆਲੂ?
ਦੀਦੀ ਤੁਹਾਨੂੰ ਪਤਾ ਹੀ ਆ, ਆ ਸੰਜੂ ਦਾ ਸਿਆਪਾ ਹੋ ਗਿਆ, ਫਿਰ ਆਲੂ ਵਾਲੇ ਪਰੌਂਠੇ ਖਾਣੇ ਆ। ਜਾ ਕੇ ਆਪਣੀ ਮਾਂ ਕੋਲ ਬੈਠਾ ਸੀ ਸ਼ਿਕਾਇਤਾਂ ਲਾਉਣ,
ਲੈ,
ਪਰੌਂਠੇ ਨਹੀਂ ਬਣਾ ਕੇ ਦਿੱਤੇ ਮੈਨੂੰ। ਇੱਕ ਦਿਨ ਦੱਸ ਰੋਟੀ ਨਹੀਂ ਖਾ ਸਕਦਾ?
ਇਹਦਾ ਵੀ ਪੰਗਾ ਹੀ ਆ।
ਤੇ ਹੋਰ ਕੀ ਆ,
ਮੰਮੀ ਨੂੰ ਜਾ ਕੇ ਇੱਕ ਸ਼ਿਕਾਇਤਾਂ ਲਾਉਂਦਾ ਰਹਿੰਦਾ ਆ।
ਵੀ ਨਖਰੇ ਕਰਦਾ ਰੋਟੀ 'ਚ ਵੀ।
ਅਸੀਂ ਦੱਸ ਵਿਹਲੀਆਂ ਵਾ ਵੀ ਸਾਰੀ ਦਿਹਾੜੀ ਇਹਦੇ ਨਖਰੇ ਝੱਲਦੀਆਂ ਰਿਹਾ ਕਰੀਏ।
ਕੋਈ ਨਹੀਂ, ਆਪੇ ਵਿਆਹ ਹੋਣਾ, ਆਪੇ ਸੁਧਰੂਗਾ। ਮੰਮੀ ਨੇ ਤੇ ਸੁਧਾਰਨਾ ਨਹੀਂ ਆ।
ਮੈਂ ਤਾਂ ਕਹਿ ਮੈਂ ਤਾਂ ਕਹਿੰਨੀ ਆ ਇਹਦਾ ਵੀ ਵਿਆਹ ਕਰੀਏ, ਲਾਈਏ ਕੋਈ ਸਕੀਮ, ਕੁੜੀ ਲਿਆਈਏ ਉਹੋ ਜਿਹੀ ਜਿਹੜੀ ਇਹਨੂੰ ਸਿੱਧੇ ਰਾਹ ਪਾਏ।
ਦੀਦੀ ਕਹਿੰਦੇ ਤੁਸੀਂ ਸਹੀ ਦੇ ਜੇ, ਕਰੀਏ ਫਿਰ ਮੰਮੀ ਨਾਲ ਗੱਲ?
ਮੰਮੀ ਨਾਲ ਕੀ ਗੱਲ ਕਰਨੀ ਆ, ਮੇਰੇ ਰਿਸ਼ਤੇਦਾਰਾਂ 'ਚ ਇੱਕ ਹੈਗੀ ਆ ਕੁੜੀ, ਤੇ ਮੰਮੀ ਨੂੰ ਬਸ ਇਹੋ ਕਹਿਣਾ ਵੀ ਮੰਮੀ ਇਹਦਾ ਹੁਣ ਵਿਆਹ ਦਾ ਟਾਈਮ ਤੇ ਹੋਇਆ ਵਾ,
ਅੱਛਾ। ਹੂੰ
ਤੇ ਕੁੜੀ ਵੇਖ ਕੇ ਤੇ ਇਹਦਾ ਵਿਆਹ ਕਰੀਏ।
ਚਲੋ ਫਿਰ ਦੀਦੀ ਹੁਣੇ ਕਹਿ ਦਿੰਦੇ ਆ, ਨਹੀਂ ਕੰਮ 'ਚ ਦੇਰੀ ਕਾਹਦੀ।
ਨਹੀਂ ਨਹੀਂ ਸੰਦੀਪ, ਮੰਮੀ ਨਾਲ ਹੁਣੇ ਨਹੀਂ ਗੱਲ ਕਰਨੀ, ਮੰਮੀ ਨਾਲ ਅਸੀਂ ਗੱਲ ਕਰਨੀ ਕਿਸ ਤਰੀਕੇ ਨਾਲ।
ਕਹਿਣ ਤਾਂ ਵੈਸੇ ਸਹੀ ਦੇ ਜੇ। ਚਲੋ ਠੀਕ, ਤੁਸੀਂ ਨਾ ਪਹਿਲੇ ਆਪਣੇ ਰਿਸ਼ਤੇਦਾਰਾਂ ਨਾਲ ਗੱਲ ਕਰ ਲਓ ਇੱਕ ਵਾਰੀ।
ਉਹਨਾਂ ਵੱਲੋਂ ਤੇ ਹਾਂ ਹੀ ਹਾਂ ਵਾ। ਉਹਨਾਂ ਨੇ ਤੇ ਮੈਨੂੰ ਇੱਕ ਦੋ ਵਾਰੀ ਆਪ ਆਖਿਆ ਸੀ ਵੀ ਨਿਆਣਿਆਂ ਦਾ ਰਿਸ਼ਤਾ ਕਰਾ ਸਾਡੀ ਕੁੜੀ ਦਾ, ਤੇ ਇਹਦਾ ਵਿਆਹ ਕਰਾਵਾਂਗੇ ਤੇ ਆਪਣੇ ਕੋਲੋਂ ਫਾਹ ਤੇ ਲੱਥੇਗਾ।
ਅੱਛਾ, ਸਹੀ ਗੱਲ, ਫਿਰ ਵੇਖਾਂਗੇ ਨਾ ਕਿੰਨੇ ਕੁ ਪਰੌਂਠੇ ਖਾਂਦਾ ਰੋਜ਼ ਹੀ।
ਹਾਂ, ਚੱਲ ਦੇ ਪਕਾ ਕੇ, ਆਹੋ, ਦੇ ਪਕਾ ਕੇ।
ਮੈਂ ਰੱਖਾਂ ਹੁਣ ਮਹਾਰਾਜੇ ਦੇ ਪਰੌਂਠੇ, ਨਹੀਂ ਤਾਂ ਫੇਰ ਆਖੂਗਾ ਕੰਮ ਹੀ ਨਹੀਂ ਹੈਗਾ ਕੋਈ ਹੋਰ।
ਸੰਦੀਪ, ਅਸੀਂ ਸਬਜ਼ੀ ਬਣਾਉਣ ਤੇ ਲੱਗੇ ਆ, ਉਹ ਜਿਹੜੇ ਆਲੂ ਦੇ ਪਰੌਂਠੇ ਮੰਗਦਾ ਵਾ, ਉਹ ਸਬਜ਼ੀ ਖਾ ਲੂਗਾ ਇਹ ਹੁਣ?
ਹੂੰ ਦੀਦੀ ਕੀ ਕਰਾਂ ਫਿਰ, ਮੈਨੂੰ ਤਾਂ ਆਪ ਨਹੀਂ ਪਤਾ ਲੱਗਦਾ। ਇੱਕ ਉਹੋ ਜਿਹੇ ਮੰਮੀ ਉਹਨੂੰ ਸਮਝਾਉਂਦੇ ਨਹੀਂ ਕੁਝ।
ਮੰਮੀ ਨੇ ਤੇ ਭੂਏ ਚੜਾਇਆ ਵਾ, ਮੰਮੀ ਦੀ ਕਿਹੜੀ ਗੱਲ ਵਾ।
ਸਾਡੇ ਕੋਲ ਨਹੀਂ ਬਣਦੀ ਹੋਰ ਸਬਜ਼ੀ, ਖਾਣੀ ਉਹ ਤਾਂ ਖਾਏ, ਨਹੀਂ ਤਾਂ ਆਪੇ ਬਾਹਰੋਂ ਖਾਊਗਾ। ਬਾਜ਼ਾਰ 'ਚ ਹੀ ਤਾਂ ਮਿਲਦੀਆਂ ਇਹ ਚੀਜ਼ਾਂ।
ਆਹੋ, ਤੇਰੀ ਗੱਲ ਵੀ ਸਹੀ ਆ। ਬੜਾ ਦੁਖੀ ਕੀਤਾ ਇਸ ਮੁੰਡੇ ਨੇ ਤਾਂ।
ਭਾਬੀ, ਕੀ ਗੱਲ, ਆਲੂ ਗੋਭੀ ਛਿੱਲਣ ਡੇ ਜੇ, ਪਕੌੜੇ ਤਾਂ ਨਹੀਂ ਕੱਢਣ ਲੱਗੇ?
ਇੱਥੇ ਰੈਸਟੋਰੈਂਟ ਖੁੱਲ੍ਹਾ ਤੇਰੇ ਵਾਸਤੇ? ਕਦੀ ਤੈਨੂੰ ਪਰੌਂਠੇ ਚਾਹੀਦੇ, ਕਦੀ ਕੁਝ।
ਉਹ ਅੱਛਾ ਚਲੋ ਛੱਡੋ, ਆ ਮੇਰੀ ਟੀ-ਸ਼ਰਟ ਆ ਤੇ ਨਾਲ ਪਜਾਮਾ ਧੋ ਦਿਓ, ਮੈਂ ਸ਼ਾਮੀ ਜਿੰਮ ਪਾ ਕੇ ਜਾਣਾ।
ਤੇ ਇੰਨੇ ਅੰਦਰ ਪਏ, ਹੋਰ ਕੋਈ ਪਾ ਕੇ ਚੱਲ ਜੀ।
ਉਹ ਮੈਂ ਨਹੀਂ ਪਾਣਾ, ਤੁਹਾਨੂੰ ਪਤਾ ਮੈਂ ਆਹੀ ਪਾ ਕੇ ਜਾਣਾ, ਮੇਰੇ ਫੇਵਰੇਟ ਕੱਪੜੇ ਆ ਇਹ।
ਮੇਰੇ ਕੋਲ ਟਾਈਮ ਨਹੀਂ ਹੈਗਾ ਅਜੇ।
ਤੇ ਫਿਰ ਮੈਂ ਮੰਮੀ ਕੋਲ ਧਵਾ ਲੈਣਾ ਫਿਰ।
ਤੂੰ ਰਹਿਣ ਦੇ, ਮੈਂ ਧੋ ਨਹੀਂ, ਮੰਮੀ ਦੀ ਧਮਕੀ ਨਾ ਦਿਆ ਕਰ। ਜਦੋਂ ਵੇਖੋ ਮੰਮੀ ਮੰਮੀ।
ਤੁਸੀਂ ਤੇ ਨਾ ਹੀ ਕਰਨੀ ਹੁੰਦੀ ਹਰ ਵਾਰੀ।
ਤੰਗ ਕੀਤਾ ਇਹਨੇ ਤੇ।
ਉਹ ਭਾਬੀ, ਮੈਨੂੰ ਚੇਤਾ ਭੁੱਲ ਗਿਆ, ਉਹ ਤੁਹਾਡੇ ਫੋਨ ਦਾ ਰੀਚਾਰਜ ਹੈਗਾ ਵਾ?
ਆਹੋ, ਰੀਚਾਰਜ ਹੈਗਾ ਵਾ।
ਉਹ ਮੈਂ ਨਾ ਅੱਜ ਕਾਲਜੋਂ ਆਉਂਦੇ ਆਉਂਦੇ ਮੇਰਾ ਫੋਨ ਡਿੱਗ ਪਿਆ ਤੇ ਡਿਸਪਲੇ ਹੋ ਗਈ ਆ ਖਰਾਬ, ਤੇ ਮੈਂ ਬਹਾਨੇ ਦੇ ਕੇ ਆਇਆ। ਤੁਸੀਂ ਇੱਦਾਂ ਕਰੋ, ਇੱਕ ਦਿਨ ਵਾਸਤੇ ਮੈਨੂੰ ਫੋਨ ਵਿਖਾ ਦਿਓ।
ਨਹੀਂ, ਮੈਂ ਤੈਨੂੰ ਆਪਣਾ ਕੱਲ੍ਹ ਹੀ ਫੋਨ ਦਵਾਂ? ਮੈਨੂੰ ਨਹੀਂ ਕਿਸੇ ਦਾ ਫੋਨ ਆਉਣਾ ਹੁੰਦਾ ਭਾਜੀ ਤੇਰੇ ਦਾ ਮਿੰਟ ਮਿੰਟ ਬਾਅਦ ਮੈਨੂੰ ਫੋਨ ਆਉਂਦਾ ਵਾ।
ਉਹ ਜਦੋਂ ਕੋਈ ਫੋਨ ਆਏਗਾ ਮੈਂ ਦੱਸ ਦਾਂਗਾ, ਤੁਸੀਂ ਮੰਮੀ ਦੇ ਫੋਨ ਤੋਂ ਕਰ ਲਿਓ।
ਲੈ, ਮੰਮੀ ਦੇ ਫੋਨ ਤੋਂ ਮੈਂ ਫੋਨ ਕੱਲ ਹੀ ਕਰ ਲਾਂ? ਤੂੰ ਹੀ ਲੈ ਲਾ ਮੰਮੀ ਦਾ ਫੋਨ।
ਭਾਬੀ, ਤੁਹਾਨੂੰ ਪਤਾ ਮੰਮੀ ਦਾ ਫੋਨ ਹੈਂਗ ਕਰਦਾ ਵਾ, ਨਾਲੇ ਉਹਦੀ ਬੈਟਰੀ ਬੜੀ ਛੇਤੀ ਲੋ ਹੁੰਦੀ ਆ, ਤੇ ਮੈਂ ਫੋਨ ਫਾਨ ਕਰਨੇ ਹੁੰਦੇ, ਇੱਦਾਂ ਕਰੋ ਤੁਸੀਂ ਮੈਨੂੰ ਦੇ ਦਿਓ ਇੱਕ ਦਿਨ ਵਾਸਤੇ। ਕੱਲ੍ਹ ਗਿਆਰਾਂ ਬਾਰਾਂ ਵਜੇ ਮੈਨੂੰ ਮੇਰਾ ਫੋਨ ਮਿਲ ਜਾਣਾ ਤੇ ਮੈਂ ਤੁਹਾਡਾ ਵਾਪਸ ਕਰ ਦਾਂਗਾ ਤੁਹਾਨੂੰ। ਇੱਕ ਦਿਨ ਨਾਲ ਕੀ ਫਰਕ ਪੈਣ ਡਿਆ ਵਾ?
ਅੱਛਾ, ਮੇਰੇ ਕਿਸੇ ਰਿਸ਼ਤੇਦਾਰ ਦਾ ਫੋਨ ਆ ਜਾਏ ਤੇ ਮੈਂ ਕਿਹਨੂੰ ਕਹਿਣਾ ਵਾ? ਤੇ ਨਾਲੇ ਤੂੰ ਵੀ ਤੇ ਇੱਕ ਦਿਨ ਫੋਨ ਤੋਂ ਬਗੈਰ ਕੱਢ ਹੀ ਸਕਦਾ ਵਾ।
ਉਹ ਤੁਸੀਂ ਮੰਮੀ ਤੋਂ ਕਰ ਲਿਓ, ਛੱਡੋ ਪਰੇ, ਲਿਆਓ, ਮੈਂ ਕੁਛ ਨਹੀਂ ਹੁੰਦਾ, ਮੈਂ ਸਿਮ ਕਰ ਦਾਂਗਾ, ਮੈਂ ਸਿਮ ਕਰ ਦਾਂਗਾ।
ਤੂੰ ਰਹਿਣ ਦੇ ਮੇਰਾ ਫੋਨ। ਇਹਦਾ ਵੀ ਕੁਛ ਨਹੀਂ ਹਾਲ।
ਦੀਦੀ ਕੀ ਕਹਿਣ ਡਿਆ ਸੀ ਸੰਜੂ?
ਸੰਦੀਪ, ਸੰਜੂ ਨੇ ਕੀ ਕਹਿਣਾ ਈ, ਉਹ ਫੋਨ ਲੈ ਗਈ ਮੇਰਾ ਚੁੱਕ ਕੇ ਇੱਥੋਂ।
ਹੂੰ ਕਿਉਂ, ਉਹਦੇ ਫੋਨ ਨੂੰ ਕੀ ਗੱਲ ਆ?
ਕਹਿੰਦਾ ਮੇਰਾ ਫੋਨ ਖਰਾਬ ਹੋਇਆ ਵਾ ਤੇ ਮੈਨੂੰ ਭਾਬੀ ਆਪਣਾ ਫੋਨ ਦੇ ਚਲਾਉਣ ਵਾਸਤੇ।
ਬਹੁਤਾ ਦੁਖੀ ਕੀਤਾ ਇਹਨੇ ਦੀਦੀ।
ਦੁਖੀ ਕੀ ਕਰਨਾ ਵਾ, ਤੇ ਤੂੰ ਧੋ ਆਈ ਕੱਪੜੇ ਉਹਦੇ?
ਤੇ ਧੋਣੇ ਹੀ, ਹੋਰ ਮੈਂ ਕੀ ਕਰਨਾ ਸੀ? ਫੇਰ ਜਾ ਕੇ ਮਾਂ ਨੂੰ ਕਹਿ ਦੇਣਾ ਸੀ ਉਹਨੇ।
ਦੱਸ, ਇੰਨੇ ਕੱਪੜੇ ਆਏ ਇਹਦੇ ਕੋਲ, ਇਹ ਕੱਪੜੇ ਉਹ ਨਹੀਂ ਪਾ ਸਕਦਾ? ਜ਼ਰੂਰੀ ਉਹੋ ਹੀ ਪਾਉਣੇ ਹੁੰਦੇ ਆ ਇਹਨੇ?
ਤੰਗ ਹੀ ਕਰਨਾ, ਵਿਹਲਿਆਂ ਨੂੰ ਬੈਠਿਆਂ ਨੂੰ ਵੇਖ ਨਹੀਂ ਸਕਦਾ।
ਇਹਦੇ ਭਰਾ ਨਾਲ ਵੀ ਨਾ ਗੱਲ ਕਰਨੀ ਪੈਣੀ ਆ ਵੀ ਇਹ ਇਦਾਂ ਸਤਾਉਂਦਾ ਸਾਨੂੰ।
ਨਹੀਂ ਦੀਦੀ, ਭਰਾ ਨਾਲ ਗੱਲ ਨਾ ਕਰਿਓ। ਗੱਲ ਕਰਨ ਨੂੰ ਤਾਂ ਮੈਂ ਵੀ ਕਰ ਸਕਦੀ ਆ, ਪਰ ਇਹਦਾ ਘਰ 'ਚ ਕਲੇਸ਼ ਹੋਏਗਾ। ਤੁਸੀਂ ਨਾ ਇਹਦਾ ਵਿਆਹ ਦੀ ਗੱਲ ਕਰੋ, ਫੇਰ ਹੀ ਸੁਧਰਨਾ ਇਹਨੇ।
ਆਹੋ ਸੰਦੀਪ, ਇਹ ਤੇਰੀ ਗੱਲ ਤਾਂ ਸਹੀ ਆ। ਚੱਲ ਇਹਨਾਂ ਨਾਲ ਤਾਂ ਕੀ ਗੱਲ ਕਰਨੀ ਆ, ਮੰਮੀ ਨਾਲ ਗੱਲ ਕਰਦੇ ਆ ਇਹਦੇ ਵਿਆਹ ਦੀ।
ਹਾਂਜੀ, ਇਹਨਾਂ ਤਾਂ ਨਨਾਣਾ ਨਹੀਂ ਦੁਖੀ ਕਰਦੀਆਂ ਜਿੰਨਾ ਇਹ ਕਰਦਾ। ਘੱਟੋ ਘੱਟ ਆਪਣਾ ਕੰਮ ਤਾਂ ਆਪੇ ਕਰ ਲੈਂਦੀਆਂ ਨਾ।
ਆਹੋ ਸੰਦੀਪ, ਤੇਰੀ ਗੱਲ ਸਹੀ ਆ। ਸਾਡੀ ਛੋਟੀ ਨਨਾਣੀ ਹੁੰਦੀ ਨਾ ਤੇ ਉਹਨੇ ਸਗੋਂ ਕੰਮ 'ਚ ਸਾਡੀ ਹੈਲਪ ਕਰਾਇਆ ਕਰਨੀ ਸੀ।
ਹਾਂਜੀ।
ਤੇ ਕੋਈ ਨਹੀਂ, ਕਰਦੀ ਮੈਂ ਆਪਣੇ ਰਿਸ਼ਤੇਦਾਰਾਂ ਨਾਲ ਗੱਲ ਤੇ ਮੰਗਾਉਣੀ ਆ ਕੁੜੀ ਦੀ ਫੋਟੋ।
ਤੇ ਦੀਦੀ, ਫੋਟੋ ਤੁਸੀਂ ਅੱਜ ਹੀ ਮੰਗਾ ਲਓ। ਹਾਂ,
ਫੋਨ ਤੇ ਸੰਦੀਪ ਉਹ ਲੈ ਗਿਆ ਵਾ ਤੇ ਫੋਟੋ ਕਿੱਤੇ ਮੰਗਾਉਣੀ ਆ?
ਤੇ ਮੇਰੇ ਫੋਨ ਤੇ ਫੋਨ ਕਰ ਲਓ ਤੇ ਉੱਤੇ ਮੰਗਾ ਲਓ ਫੋਟੋ।
ਆਹੋ, ਇਹ ਗੱਲ ਤੇਰੀ ਸਹੀ ਆ। ਚੱਲ ਮੈਂ ਤੇਰੇ ਫੋਨ ਤੋਂ ਫੋਨ ਕਰਕੇ ਨਾ ਤਾਂ ਫੋਟੋ ਮੰਗਾਉਣੀ ਆ ਤੇ ਮੰਮੀ ਨਾਲ ਕਰਦੀ ਆ ਗੱਲ।
ਹਾਂਜੀ, ਠੀਕ ਆ।
ਠੀਕ ਆ ਨਾ? ਪਹਿਲਾਂ ਫੋਟੋ ਮੰਗਾ ਕੇ ਫੇਰ ਹੀ ਮੰਮੀ ਨਾਲ ਫੋਨ ਤੇ ਗੱਲ ਕਰਾਂਗੀ, ਹਨਾ?
ਹੂੰ,
ਚੱਲ ਸਬਜ਼ੀ ਤੇ ਗਈ ਆ ਚੀਰੀ, ਤੇ ਹੁਣ ਤੂੰ ਤੜਕਾ ਲਾ ਲਾ ਤੇ ਮੈਂ ਫੋਨ ਤੇ ਗੱਲ ਕਰ ਲੈਣੀ ਆ।
ਚਲੋ ਠੀਕ ਆ, ਲਿਆਓ ਮੈਂ ਅੰਦਰ ਰੱਖਦਾ।
ਹਾਂ, ਲੈ ਜਾ।
ਆ ਜਾ ਦੀਦੀ।
ਬੜੀਆਂ ਖੁਸ਼ ਜੇ ਸੰਦੀਪ, ਕੀ ਗੱਲ ਹੋਈ ਆ?
ਮੰਮੀ ਜੀ, ਗੱਲ ਹੀ ਇਦਾਂ ਦੀ, ਤੁਸੀਂ ਸੁਣੋਗੇ ਨਾ ਤੁਸੀਂ ਖੁਸ਼ ਹੋ ਜਾਣਾ।
ਕਿਉਂ, ਕੀ ਹੋਇਆ?
ਰੁਕ ਜਾਓ, ਆ ਦੇਖੋ ਕੁੜੀ।
ਕੁੜੀ ਦੀ ਫੋਟੋ?
ਹਾਂਜੀ, ਸੋਹਣੀ ਹੈ ਨਾ?
ਹਾਂ, ਬੜੀ ਸੋਹਣੀ ਆ। ਇਹ ਕੌਣ ਆ?
ਇਹ ਨਾ ਰਿੰਪੀ ਦੀਦੀ ਦੀ ਸਿਸਟਰ ਆ ਤੇ ਸੰਜੂ ਵਾਸਤੇ ਵੇਖਣ ਆਪਾਂ ਇਹਦਾ ਰਿਸ਼ਤਾ।
ਅੱਛਾ, ਸੰਜੂ ਵਾਸਤੇ ਵੇਖਣ ਡੇ ਹੋ?
ਹਾਂਜੀ
ਕੁੜੀ ਤੇ ਬੜੀ ਸੋਹਣੀ ਆ। ਚਲਾਓ ਚਲਾਓ ਫਿਰ ਅੱਗੇ ਗੱਲ।
ਹਾਂਜੀ।
ਤੁਹਾਨੂੰ ਮੰਮੀ ਪਸੰਦ ਹੈ?
ਮੈਨੂੰ ਤੇ ਪਸੰਦ ਆ।
ਤੇ ਕੋਈ ਸੰਜੂ ਨੂੰ ਵੀ ਪੁੱਛ ਲਈਏ?
ਉਹਨੂੰ ਕੀ ਪੁੱਛਣਾ, ਜਦੋਂ ਮੇਰੇ ਪਸੰਦ ਆ ਤਾਂ ਉਹਨੂੰ ਕੀ ਪੁੱਛਣਾ? ਉਹਦੀ ਵੀ ਹਾਂ ਹੀ ਆ ਸਮਝ ਲਾ।
ਤੇ ਜੇ ਮੰਮੀ ਉਹ ਮੁੜ ਕੇ ਕਹੂਗਾ ਮੈਂ ਕਰਾਉਣਾ ਨਹੀਂ ਆ, ਮੇਰੇ ਪਸੰਦ ਨਹੀਂ ਆ, ਤੇ ਫੇਰ?
ਨਹੀਂ ਨਹੀਂ ਕਹਿੰਦਾ, ਤੁਸੀਂ ਵੇਖੋ।
ਚਲੋ ਠੀਕ ਆ, ਕੋਈ ਗੱਲ ਨਹੀਂ, ਫਿਰ ਮੈਂ ਆਪਣੀ ਭੂਆ ਨੂੰ ਫੋਨ ਕਰ ਦਿੰਨੀ ਆ ਵੀ ਰਿਸ਼ਤਾ ਸਾਨੂੰ ਮਨਜ਼ੂਰ ਵਾ, ਤੇ ਫਿਰ ਸੰਜੂ ਦੀ ਫੋਟੋ ਉਹਨਾਂ ਨੂੰ ਪਾ ਦਿੰਨੇ ਆ।
ਪਾ ਦਿਓ ਪਾ ਦਿਓ ਤੁਸੀਂ।
ਚਲੋ ਠੀਕ ਆ, ਇਹਦੀ ਫੋਟੋ ਨਾ ਆਪਾਂ ਇਹਨਾਂ ਨੂੰ ਵੀ ਭੇਜ ਦਿੰਨੇ ਆ, ਉਹ ਵੀ ਦੇਖ ਲੈਣਗੇ ਨਾਲੇ।
ਜੇ ਫੋਟੋ ਪਾਉਣੀ ਆ ਨਾ ਤੁਸੀਂ ਤੇ ਬੇਸ਼ੱਕ ਪਾ ਦਿਓ, ਪਰ ਉਹਨਾਂ ਦੀ ਪਸੰਦ ਤੇ ਮੇਰੀ ਪਸੰਦ ਇੱਕੋ ਹੀ ਆ।
ਚਲੋ ਠੀਕ ਆ।
ਤੇ ਰਿੰਪੀ, ਤੂੰ ਆਪਣੀ ਭੂਆ ਦੇ ਨਾਲ ਨਾ ਗੱਲ ਕਰ ਤੇ ਉਹਨਾਂ ਨੂੰ ਕਹੀ ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਤੇ ਕੁੜੀ ਕੁੜੀ ਬਸ ਚਾਹੀਦੀ ਆ, ਤੇ ਹਫਤਾ ਵਿੱਚ ਪਾ ਕੇ ਨਾ ਤੇ ਚੁੰਨੀ ਚੜਾ ਕਰ ਲਾਂਗੇ।
ਚਲੋ ਠੀਕ ਆ ਮੰਮੀ ਜੀ, ਮੈਂ ਕਰਦੀ ਆ ਆਪਣੀ ਭੂਆ ਜੀ ਨਾਲ ਗੱਲ, ਤੇ ਜਿੱਦਾਂ ਫਿਰ ਉਹ ਕਹਿਣਗੇ ਤੇ ਤੁਹਾਨੂੰ ਦੱਸ ਦਾਂਗੀ ਮੈਂ।
ਠੀਕ ਆ।
ਸੰਦੀਪ, ਬਾਹਰ ਨਾ ਸੰਜੂ ਕੱਪੜੇ ਧੋਣ ਡਿਆ ਵਾ ਤੇ ਧੋ ਕੇ ਤੇ ਸੁੱਕਣੇ ਪਾਉਣ ਡਿਆ ਵਾ।
ਹਾਂਜੀ। ਦੀਦੀ, ਇਹੋ ਵੇਖ ਕੇ ਤੇ ਮੈਨੂੰ ਹਾਸਾ ਆਉਂਦਾ ਹੁਣ। ਵੇਖਿਆ, ਆਪਣੀ ਵਾਈਫ ਦੇ ਸਾਹਮਣੇ ਕਿਤੇ ਚੂਰ ਤੱਕ ਨਹੀਂ ਕਰਦਾ।
ਆਹੋ, ਤੇ ਸਾਨੂੰ ਸਾਨੂੰ ਟਿਕਣ ਨਹੀਂ ਦਿੰਦਾ ਹੁੰਦਾ, ਭਾਬੀ ਆਹ ਕਰ ਦੋ, ਭਾਬੀ ਆਹ ਕਰ ਦੋ।
ਹੂੰ।
ਸੰਜੂ, ਧੋ ਆਇਓ ਕੱਪੜੇ?
ਆਹੋ, ਧੋ ਆਇਆ ਮੈਂ ਤਾਂ, ਸੁੱਕਣੇ ਵੀ ਪਾ ਆਇਆ ਬਾਹਰ।
ਅੱਛਾ, ਤੇ ਜਾਓ ਇਦਾਂ ਕਰੋ ਫਿਰ ਨਾ, ਮੈਨੂੰ ਚਾਹ ਬਣਾ ਦਿਓ।
ਦਾ ਚਾਹ ਸਗੋਂ ਤੂੰ ਬਣਾ ਦੇ, ਮੈਂ ਗਰਮੀ 'ਚ ਕੱਪੜੇ ਸੁੱਕਣੇ ਪਾ ਕੇ ਆਇਆ ਵਾਂ। ਜਾ ਉੱਠ, ਨਾਲੇ ਆਪਣੀ ਬਣਾ ਲਿਆ ਤੇ ਮੇਰੀ ਬਣਾ ਲਿਆ।
ਨਹੀਂ, ਅੱਗੇ ਚਾਹਾਂ ਮੈਂ ਬਣਾਉਣੀ ਹੁੰਨੀ ਆ, ਜਾਓ ਬਣਾ ਕੇ ਲਿਆਓ ਜਾ ਕੇ।
ਹੁਣ ਕਿੱਥੇ ਜਾਂਦੇ ਇਹਦੇ ਆਲੂ ਵਾਲੇ ਪਰੌਂਠੇ?
ਮੈਨੂੰ ਲੱਗਦਾ ਬੋਲਣ ਡੇ ਨਹੀਂ ਆ ਦੋਨੇ ਜਾਣੇ।
ਅੱਜ ਸੁਣਦਾ ਆ।
ਆਹ ਚੱਲ।
ਤੇ ਅੱਜ ਤੂੰ ਬਣਾ ਦੇਂਗੀ ਤੇ ਫਿਰ ਕੀ ਹੋ ਜਾਊਗਾ?
ਜੇ ਪੀਣੀ ਆ ਨਾ ਤਾਂ ਤੁਹਾਨੂੰ ਬਣਾਉਣੀ ਪੈਣੀ ਆ। ਉੱਠੋ ਉੱਠੋ, ਮੇਰੇ ਲਈ ਵੀ ਬਣਾ ਕੇ ਲਿਆਓ, ਜਾਓ ਛੇਤੀ।
ਉਹ ਚੱਲ ਠੀਕ ਆ ਯਾਰ।
ਆ ਗਿਆ, ਆ ਗਿਆ ਸੰਜੂ। ਦੇਖ ਲੈ ਸੰਦੀਪ, ਹੁਣ ਚਾਹ ਬਣਾਉਣ ਚੱਲ ਗਿਆ ਈ ਓ।
ਤੇ ਇਹੋ ਹੀ ਤਾਂ ਕੰਮ ਦੀਦੀ ਹੁਣ ਉਹਨੇ ਕਰਨਾ, ਹੋਰ ਕੀ ਕਰਨਾ ਵਿਹਲੇ ਨੇ।
ਚੱਲ ਚੰਗਾ ਸਗੋਂ ਅਸੀਂ ਵੀ।
ਸਾਨੂੰ ਆਵੇਂ ਤੰਗ ਕਰਦਾ ਰਹਿੰਦਾ ਸੀ।
ਆਹੋ।
ਆ ਲੈ ਸਿੰਮੀ, ਚਾਹ ਪੀ ਲਾ।
ਸੰਜੂ, ਚਾਹ ਦੋ ਹੀ ਕੱਪ ਬਣਾ ਕੇ ਲਿਆਇਆ ਵਾਂ, ਤੇ ਕੀ ਗੱਲ ਸਾਡੇ ਵਾਸਤੇ ਨਹੀਂ ਬਣਾਈ ਚਾਹ ਤੂੰ?
ਉਹ ਇੰਨੀ ਅੰਦਰ ਗਰਮੀ ਆ, ਮੈਂ ਆਪ ਪਤਾ ਨਹੀਂ ਕਿੱਦਾਂ ਬਣਾਏ, ਮੈਂ ਤੁਹਾਡੇ ਜੋਗੀ ਕਿੱਥੋਂ ਬਣਾਉਣੀ।
ਤੇ ਕੱਲੀ ਚਾਹ ਬਣਾਈ ਆ, ਪਰੌਂਠੇ ਕਿੱਥੇ ਤੇਰੇ?
ਅੱਜ ਕੱਲ੍ਹ ਮੈਂ ਪਰੌਂਠੇ ਛੱਡੇ, ਤੁਹਾਨੂੰ ਪਤਾ ਮੈਂ ਡਾਈਟਿੰਗ ਕਰ ਰਿਹਾ ਅੱਜ ਕੱਲ੍ਹ।
ਉਹ ਤਾਂ ਪਤਾ ਹੀ ਆ ਕਿੰਨੀ ਕੁ ਡਾਈਟਿੰਗ ਕਰਦਾ ਅੱਜ ਕੱਲ।
ਸੰਜੂ, ਜਾਂ ਸਾਡੇ ਲਈ ਵੀ ਬਣਾ ਲਿਆ ਚਾਹ, ਅਸੀਂ ਵੀ ਤੇਰੇ ਹੱਥ ਦੀ ਚਾਹ ਦਾ ਸਵਾਦ ਵੇਖ ਲਈਏ।
ਭਾਬੀ, ਤੁਸੀਂ ਇੱਦਾਂ ਕਰੋ, ਆਹ ਤਾਂ ਸਿੰਮੀ ਪੀ ਲੈਂਦੀ ਆ ਤੇ ਤੁਸੀਂ ਦੋਵੇਂ ਫਿਰ ਇਹ 'ਚੋਂ ਅੱਧੀ ਅੱਧੀ ਕਰ ਲਓ, ਕਿਉਂਕਿ ਮੈਂ ਮਿੱਠਾ ਵੀ ਘੱਟ ਹੀ ਪੀਂਦਾ।